ਕਰਨ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਪੰਜਾਬੀ ਪਰਿਵਾਰ ਦੇ ਨਾਲ ਵੱਡਾ ਹਾਦਸਾ ਵਾਪਰਿਆ, ਜਿਸ ਦੇ ਵਿੱਚ ਪਰਿਵਾਰ ਦੇ ਦੋ ਜੀਆਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ ਔਰ ਇਹ ਦੋ ਜੀ ਘਰ ਦੀਆਂ ਔਰਤਾਂ ਹੀ ਸੀ। ਦੱਸਿਆ ਜਾ ਰਿਹਾ ਹੈ ਕਿ ਜਦੋਂ ਮਨੀਕਰਨ ਸਾਹਿਬ ਤੋਂ ਮੱਥਾ ਟੇਕ ਕੇ ਪਰਿਵਾਰ ਵਾਪਸੀ ਆ ਰਿਹਾ ਸੀ ਤਾਂ ਉਸ ਵਕਤ ਮੌਸਮ ਦਾ ਆਨੰਦ ਲੈਣ ਦੇ ਲਈ, ਨਜ਼ਾਰਾ ਦੇਖਣ ਦੇ ਲਈ ਗੱਡੀ ਤੋਂ ਉਤਰੇ ਔਰ ਕੁਝ ਦੂਰੀ ਉਹਨਾਂ ਨੇ ਪੈਦਲ ਸਫ਼ਰ ਕੀਤਾ, ਪਰ ਹਨੇਰੀ ਝੱਖੜ ਇੰਨਾ ਤੇਜ਼ ਸੀ ਕਿ ਦਰਖਤ ਪਰਿਵਾਰ ਦੇ ਜੀਆਂ ਦੇ ਉੱਤੇ ਡਿੱਗ ਜਾਂਦਾ ਹੈ, ਜਿਸ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਘਰ ਦੀਆਂ ਦੋ ਔਰਤਾਂ ਦੀ ਮੌਤ ਹੋ ਜਾਂਦੀ ਹੈ। ਇਸ ਘਰ ਦੀ ਦੱਸਿਆ ਜਾ ਰਿਹਾ ਹੈ ਕਿ ਨੂੰਹ ਦੀ ਤੇ ਸੱਸ ਦੀ ਮੌਤ ਹੋਈ ਹੈ। ਮੌਸਮ ਖਰਾਬ ਕਰਕੇ ਸੜਕ ਤੇ ਦਰਖਤ ਡਿੱਗਿਆ, ਜਿਸ ਕਾਰਨ ਇਹ ਦਰਖਤ ਸਿੱਧਾ ਉਹਨਾਂ ਦੇ ਸਿਰ ਤੇ ਡਿੱਗਦਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਨੂੰਹ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਨੀਸ਼ੂ ਵਰਮਾ ਨੂੰਹ ਦਾ ਨਾਮ ਦੱਸਿਆ ਜਾ ਰਿਹਾ ਹੈ ਔਰ ਅਵਿਨਾਸ਼ ਕੌਰ ਸੱਸ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਦੀ ਮੌਤ ਹੋਈ ਹੈ। ਬੇਹੱਦ ਮੰਦਭਾਗਾ ਹਾਦਸਾ ਲੁਧਿਆਣਾ ਦੇ ਇਸ ਪਰਿਵਾਰ ਦੇ ਨਾਲ ਵਾਪਰਿਆ। ਔਰ ਅਕਸਰ ਅਸੀਂ ਪਹਾੜਾਂ 'ਚ ਘੁੰਮਣ ਜਾਂਦੇ ਹਾਂ ਤਾਂ ਅਸੀਂ ਗੱਡੀ ਤੋਂ ਉਤਰ ਕੇ ਮੌਸਮ ਦਾ ਮਿਜ਼ਾਜ ਦੇਖਣ ਦੇ ਲਈ, ਨਜ਼ਾਰਾ ਦੇਖਣ ਦੇ ਲਈ ਗੱਡੀ ਤੋਂ ਉਤਰ ਜਾਂਦੇ ਹਾਂ, ਪਰ ਸਾਨੂੰ ਇਹ ਖਾਸ ਤੌਰ ਤੇ ਧਿਆਨ ਰੱਖਣਾ ਪਵੇਗਾ ਕਿ ਕੋਈ ਚੱਟਾਨ, ਕੋਈ ਪੱਥਰ, ਕੋਈ ਦਰਖਤ ਤਾਂ ਨਹੀਂ ਆਲੇ ਦੁਆਲੇ, ਕਿਉਂਕਿ ਅਕਸਰ ਇਹੀ ਚੀਜ਼ਾਂ ਨੁਕਸਾਨ ਕਰਦੀਆਂ ਨੇ। ਖਾਸ ਤੌਰ ਤੇ ਜਦੋਂ ਤੂਫਾਨ ਤੇਜ਼ ਹੋਵੇ ਉਦੋਂ ਕਦੇ ਵੀ ਗੱਡੀ ਨਾ ਰੋਕੀ ਜਾਵੇ। ਤਾਂ ਇਸ ਪਰਿਵਾਰ ਦੇ ਨਾਲ ਵੱਡਾ ਹਾਦਸਾ ਵਾਪਰਿਆ।